ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਕੱਲ ਐਲਾਨ ਹੈ ਜੋ ਹੋ ਜਾਏਗਾ। ਜੀ ਹਾਂ, ਵੱਡੀ ਖਬਰ ਹੈ, ਕੱਲ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਜੋ ਐਲਾਨ ਹੈ ਹੋ ਜਾਏਗਾ। ਸੋ ਭਲਕੇ 3 ਵਜੇ ਹੋਵੇਗਾ ਐਲਾਨ। 7-8 ਗੇੜ ਦੇ ਵਿੱਚ ਹੋਣਗੀਆਂ ਚੋਣਾਂ ਅਤੇ ਕਈ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਦਾ ਵੀ ਹੋਵੇਗਾ ਐਲਾਨ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਹੈ, ਕੱਲ ਨੂੰ ਕਈ ਸੂਬਿਆਂ ਦੀਆਂ ਵਿਧਾਨ ਸਭਾ ਜੋ ਚੋਣਾਂ ਹੋਣੀਆਂ ਨੇ ਉਹਨਾਂ ਦਾ ਐਲਾਨ ਵੀ ਹੋਏਗਾ ਤੇ ਜੋ ਲੋਕ ਸਭਾ ਚੋਣਾਂ ਹੋਣੀਆਂ ਨੇ ਉਹ 7-8 ਗੇੜ ਦੇ ਵਿੱਚ ਹੋਣਗੀਆਂ। ਸੋ ਦੱਸ ਦਈਏ ਕਿ ਕੱਲ 3 ਵਜੇ ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਸੋ ਇਹ ਵੀ ਦੱਸ ਦਈਏ ਕਿ ਜੋ ਕੁੱਲ ਵੋਟਰ ਨੇ 96 ਕਰੋੜ 85 ਲੱਖ 1358 ਨੇ, ਮਹਿਲਾ 47 ਕਰੋੜ 13 ਲੱਖ 74 ਹਜ਼ਾਰ ਹੈ, ਥਰਡ ਜੈਂਡਰ 48,057 ਹੈ। ਇਸ ਤੋਂ ਇਲਾਵਾ ਦਿਵਿਆਂਗ 88 ਲੱਖ 24,714 ਨੇ ਅਤੇ ਪਹਿਲੀ ਵਾਰ ਦੇ ਜੋ ਵੋਟਰ ਨੇ 1 ਕਰੋੜ 84 ਲੱਖ 231 ਨੇ। ਇਸ ਤੋਂ ਇਲਾਵਾ 20 ਤੋਂ 29 ਸਾਲ ਦੇ ਜੋ ਵੋਟਰ ਨੇ 19 ਕਰੋੜ 72 ਲੱਖ 73,255 ਨੇ, 80 ਪਲੱਸ ਵਾਲੇ 1 ਕਰੋੜ 86 ਲੱਖ 03,321 ਨੇ, 100 ਪਲੱਸ ਉਮਰਾਂ ਵਾਲੇ 2,40,201 ਨੇ ਜੋ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਜੀ ਹਾਂ, ਵੱਡੀ ਖਬਰ ਹੈ, ਲੋਕ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਖਬਰ ਹੈ। ਕੱਲ ਨੂੰ ਤਰੀਕਾਂ ਦਾ ਐਲਾਨ ਹੈ ਜੋ ਹੋ ਜਾਏਗਾ ਕਿ ਕਿੰਨੀ ਤਰੀਕ ਨੂੰ ਜੋ ਵੋਟਾਂ ਹੈ ਉਹ ਹੋਣੀਆਂ ਨੇ। ਸੋ ਦੱਸ ਦਈਏ ਕਿ ਹਰ ਕਿਸੇ ਦੀ ਨਿਗਾਹ ਇਸੇ ਤੇ ਹੀ ਟਿਕੀ ਹੋਈ ਹੈ। ਸੋ ਇਹ ਵੀ ਦੱਸ ਦਈਏ ਕਿ ਪੁਰਸ਼ ਵੋਟਰ ਹੈ ਜੋ 49 ਕਰੋੜ 70 ਲੱਖ 78,794 ਨੇ ਅਤੇ ਇਸ ਤੋਂ ਇਲਾਵਾ ਬਾਕੀ ਗਿਣਤੀ ਤੁਹਾਨੂੰ ਦੱਸ ਦਿੱਤੀ ਹੈ। ਸੋ ਇਹ ਵੀ ਦੱਸ ਦਈਏ ਕਿ ਕਈ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਦਾ ਵੀ ਕੱਲ ਨੂੰ ਐਲਾਨ ਹੋਏਗਾ। ਚੋਣ ਕਮਿਸ਼ਨ ਦੇ ਵੱਲੋਂ ਕੱਲ ਲੋਕ ਸਭਾ ਦੀਆਂ ਚੋਣਾਂ ਦੇ ਜੋ ਤਰੀਕਾਂ ਦਾ ਐਲਾਨ ਹੈ ਕੀਤਾ ਜਾਵੇਗਾ।